ਸਰਕਾਰੀ ਨੌਕਰੀ ਨੂੰ ਲੋਕ ਤਰਸਦੇ ਨੇ ਤੇ ਤੁਹਾਡੇ ਕੋਲ ਸਰਕਾਰੀ ਨੌਕਰੀ ਹੁੰਦੇ ਹੋਏ ਵੀ ਤੁਸੀਂ ਲੱਤ ਮਾਰ ਕੇ ਆਪਣਾ ਬਿਜ਼ਨਸ ਸ਼ੁਰੂ ਕਰਨ ਦਾ ਸੋਚਿਆ।
ਸਰਕਾਰੀ ਨੌਕਰੀ ਦੂਰੋਂ ਦੂਰੋਂ ਠੀਕ ਲੱਗਦੀ ਸੀ। ਜਦੋਂ ਸਰਕਾਰੀ ਨੌਕਰੀ ਦੇ ਵਿੱਚ ਵੜ ਕੇ ਦੇਖਿਆ ਤਾਂ ਲੱਗਿਆ ਯਾਰ ਕਿ ਦਾਲ ਰੋਟੀ ਤੋਂ ਉੱਪਰ ਤਾਂ ਕੁਝ ਵੀ ਨਹੀਂ ਇਹਦੇ 'ਚ। ਮਤਲਬ ਜੇ ਕੋਈ ਸ਼ੌਕ ਪੂਰੇ ਕਰਨੇ ਆ, ਫਿਰ ਤੁਹਾਡੀ ਸਰਕਾਰੀ ਨੌਕਰੀ ਨਹੀਂ ਕਰ ਸਕਦੀ। ਜੇ ਸ਼ੌਕ ਪੂਰੇ ਕਰਨੇ ਆ, ਫਿਰ ਤੁਹਾਨੂੰ ਕੋਈ ਨਾ ਕੋਈ ਕੰਮ ਕਰਨਾ ਪਏਗਾ।
ਸਹੀ ਤਰੀਕੇ ਨਾਲ।
ਸਹੀ ਤਰੀਕੇ।
ਹਾਂਜੀ, ਤੁਸੀਂ ਫਿਰ ਵੀਡੀਓ ਦੇਖ ਲਈ ਤੇ ਅਕਸਰ ਆਪਾਂ ਵੀ ਸੋਚਦੇ ਹਾਂ ਵੀ ਅਸੀਂ ਆਪਦਾ ਬਿਜ਼ਨਸ ਕਰੀਏ, ਆਪਣੇ ਪੈਰਾਂ ਤੇ ਆਪ ਖੜੀਏ। ਅੱਜ ਦੀ ਜਨਰੇਸ਼ਨ ਖਾਸ ਕਰਕੇ ਕਹਿੰਦੀ ਹੈ ਵੀ 9 ਤੋਂ 5 ਵਾਲੀ ਜੌਬ ਅਸੀਂ ਕਰਨੀ ਨਹੀਂ। ਸਤਿ ਸ਼੍ਰੀ ਅਕਾਲ, ਮੈਂ Inder Brar, ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦਾ ਜਿਹੜਾ ਵਿਸ਼ਾ ਮੇਰਾ ਹੈਗਾ, ਅੱਜ ਦਾ ਜਿਹੜਾ ਮੈਂ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ, ਸਟਾਰਟਿੰਗ ਦੇ ਵਿੱਚ ਤੁਸੀਂ ਵੀਡੀਓ ਦੇਖੀ ਬਜ਼ੁਰਗਾਂ ਦੀ ਵੀ ਆਪਾਂ ਕਹਿੰਦੇ ਆ ਵੀ ਅਸੀਂ ਬਿਜ਼ਨਸ ਕਰਨਾ, ਜੌਬ ਦੇ ਵਿੱਚ ਨਹੀਂ ਜਾਣਾ ਚਾਹੁੰਦੇ। ਪਰ ਬਿਜ਼ਨਸ ਉਹੀ ਕਰ ਸਕਦਾ ਬੰਦਾ ਜਾਂ ਕੋਈ ਵੀ ਮੇਰਾ ਭੈਣ ਜਾਂ ਭਰਾ ਉਸ ਲਾਈਨ ਦੇ ਵਿੱਚ ਘੱਟੋ ਘੱਟ ਸਾਲ, 2 ਸਾਲ, 3 ਸਾਲ ਕੰਮ ਨਾ ਕੀਤਾ ਹੋਵੇ। ਪਰ ਅੱਜ ਕੱਲ੍ਹ ਦੀ ਜਨਰੇਸ਼ਨ ਕਹਿੰਦੀ ਹੈ ਅਸੀਂ ਗ੍ਰੈਜੂਏਸ਼ਨ ਕੀਤੀ ਨਹੀਂ, 6 ਮਹੀਨੇ ਦਾ ਕੋਰਸ ਜਾਂ ਸਾਲ ਦਾ ਕੋਰਸ ਕਰਕੇ ਸਿੱਧਾ ਅਸੀਂ ਫ੍ਰੀਲਾਂਸ ਤੌਰ 'ਤੇ ਕੰਮ ਕਰੀਏ, ਸਾਡਾ ਕੋਈ ਬੌਸ ਨਾ ਹੋਵੇ, ਸਾਨੂੰ ਕੋਈ ਕਹਿਣ ਵਾਲਾ ਨਾ ਹੋਵੇ, ਜਦੋਂ ਵੀ ਅਸੀਂ ਕੋਈ ਕੰਮ ਜਾ ਕੇ ਕਰੀਏ ਤਾਂ ਸਾਨੂੰ ਇੰਸਟੈਂਟਲੀ ਪੈਸੇ ਜਾਂ ਇੰਸਟੈਂਟਲੀ ਸਾਨੂੰ ਕਮਾਈ ਸ਼ੁਰੂ ਹੋ ਜੇ। ਪਰ ਇਹ ਥੋੜ੍ਹੇ ਜਿਹਾ ਮੈਟਰੋ ਸਿਟੀਆਂ ਦੇ ਵਿੱਚ ਆਪਾਂ ਇਹ ਕਹਿ ਸਕਦੇ ਸ਼ਾਇਦ ਪੋਸੀਬਲ ਹੈਗਾ, ਜੋ ਪੰਜਾਬ ਵਰਗੇ ਸੂਬੇ ਦੇ ਵਿੱਚ ਜਾਂ ਆਪਾਂ ਜਿਹੜੀ ਜਨਰੇਸ਼ਨ ਆਪਣੇ ਵਾਲੇ ਦੇ ਸੂਬੇ, ਆਪਣੇ ਵਾਲੇ ਦੇ ਏਰੀਏ ਦੇ ਵਿੱਚ ਇਹ ਬਹੁਤ ਔਖਾ। ਜਿੰਨਾ ਚਿਰ ਤੁਸੀਂ ਕੰਮ ਸਿੱਖਦੇ ਨਹੀਂ, ਉਹ ਤਹਿ ਤੱਕ ਨਹੀਂ ਜਾਂਦੇ। ਕੋਈ ਵੀ ਕੰਮ ਮੰਨ ਕੇ ਚੱਲੋ ਅਸੀਂ ਇੱਕ ਏਜੰਸੀ ਚਲਾ ਰਹੇ ਹਾਂ ਡਿਜੀਟਲ ਮਾਰਕੀਟਿੰਗ ਦੀ, ਜੇ ਮੈਨੂੰ ਨੌਲੇਜ ਹੀ ਨਹੀਂ ਹੋਊਗੀ ਗ੍ਰਾਫਿਕਸ ਦੀ, ਮੈਨੂੰ ਨੌਲੇਜ ਹੀ ਨਹੀਂ ਹੋਊਗੀ ਵੀਡੀਓ ਐਡੀਟਿੰਗ ਦੀ, ਮੈਨੂੰ ਨੌਲੇਜ ਹੀ ਨਹੀਂ ਹੋਊਗੀ ਕਿਵੇਂ ਐਡ ਲਾਉਣੀ ਹੈ, ਕਿਵੇਂ ਦੇ ਕਲਾਇੰਟ ਹੋਣਗੇ, ਕੀ ਚੀਜ਼ਾਂ, ਕਿਵੇਂ ਲੋਕਾਂ ਦਾ ਕੰਮ ਵਧਾ ਸਕਦੇ ਹਾਂ, ਕਿਤੇ ਇੰਸਟੀਚਿਊਟ 'ਚ ਬਹਿ ਕੇ ਮੈਂ ਸਿੱਖ ਨਹੀਂ ਸਕਦਾ। ਮੈਨੂੰ ਇੱਕ ਪਰਟੀਕੂਲਰ ਤੌਰ 'ਤੇ ਕੰਪਨੀ ਨਾਲ ਜੁੜਨਾ ਪੈਣਾ, ਘੱਟੋ ਘੱਟ ਸਾਲ, 2 ਸਾਲ, 3 ਸਾਲ। ਉਸ ਤੋਂ ਬਾਅਦ ਮੈਂ ਸੋਚ ਸਕਦਾ ਵੀ ਮੈਂ ਕਿੱਧਰਲੇ ਪਾਸੇ ਨੂੰ ਜਾਣਾ, ਕਿਹੜੀ ਲਾਈਨ ਦੇ ਵਿੱਚ ਜਾਣਾ, ਕੀ ਮੈਂ ਬਿਜ਼ਨਸ ਇਕੱਠਾ ਕਰਨਾ, ਕਿਵੇਂ ਮੈਂ ਲੋਕਾਂ ਤੱਕ ਇੰਟਰੈਕਟ ਕਰਨਾ। ਪਰ ਅੱਜ ਦੀ ਪੀੜ੍ਹੀ ਇਹ ਨਹੀਂ ਸੋਚਦੀ। ਤਾਂ ਸੋਚੋ, ਜੇ ਤੁਸੀਂ ਅਗਲਾ ਫਿਊਚਰ ਦੇ ਵਿੱਚ ਜਾਣਾ ਚਾਹੁੰਦੇ ਹੋ, ਆਪਣੀ ਇੱਕ ਲਾਈਨ ਇੱਕ ਬਣਾਉਣਾ ਚਾਹੁੰਦੇ, ਇੱਕ ਪਰਟੀਕੂਲਰ ਲਾਈਨ ਦੇ ਵੱਲ ਤੁਸੀਂ ਮੰਨ ਕੇ ਚਲੋ ਸੌਫਟਵੇਅਰ ਡਿਵੈਲਪਰ ਬਣਨਾ ਚਾਹੁੰਦੇ ਹੋ, ਤੁਸੀਂ ਗ੍ਰਾਫਿਕਲ ਡਿਜ਼ਾਈਨਰ ਬਣਨਾ ਚਾਹੁੰਦੇ ਹੋ, ਵੀਡੀਓ ਐਡੀਟਰ ਬਣਨਾ ਚਾਹੁੰਦੇ ਹੋ, ਐਡ ਵਾਲਾ ਬਣਨਾ ਚਾਹੁੰਦੇ ਹੋ, ਜਾਂ ਮਕੈਨਿਕ ਬਣਨਾ ਚਾਹੁੰਦੇ ਹੋ, ਜਾਂ ਤੁਸੀਂ ਇੱਕ ਆਪਾਂ ਕਿ ਵੈਲਡਰ ਬਣਨਾ ਚਾਹੁੰਦੇ ਹੋ, ਜਾਂ ਤੁਸੀਂ ਕੋਈ ਵੀ ਇੱਕ ਆਪਾਂ ਜਿਹੜੇ ਪਲੰਬਰ ਆਪਣੇ ਵੀਰ ਹੁੰਦੇ ਆ ਉਹ ਬਣਨਾ ਚਾਹੁੰਦੇ ਹੋ, ਕੋਈ ਵੀ ਕੰਮ ਕਰਨਾ ਨਾ ਪਹਿਲਾਂ ਤੁਹਾਨੂੰ ਸਿੱਖਣਾ ਪੈਣਾ। ਤੁਹਾਨੂੰ ਸਿੱਧੀ ਪੈਸੇ ਨਹੀਂ ਬਣਨੇ। ਤੁਸੀਂ ਕੰਮ ਜਾਓਗੇ ਤਾਂ ਤੁਹਾਨੂੰ ਗਲਤੀਆਂ ਮਿਲਣਗੀਆਂ, ਤੁਹਾਨੂੰ ਇੰਨੇ ਕੁ ਤੁਸੀਂ ਉਹ ਕੰਮ ਦੇ ਵਿੱਚ ਕਰਦੇ ਕਰਦੇ ਇੰਨੇ ਕੁ ਤੁਸੀਂ ਹੋ ਜਾਓਗੇ ਵੀ ਸ਼ਾਇਦ ਕੰਮ ਸਾਡੇ ਲਈ ਨਹੀਂ ਬਣਿਆ। ਤੁਸੀਂ ਅਕਸਰ ਆਸੇ-ਪਾਸੇ ਦੇਖਿਆ ਹੋਣਾ ਵੀ ਕੰਮ ਤੇ ਕੰਮ ਆਪਾਂ ਚੇਂਜ ਕਰਦੇ ਰਹਿੰਦੇ ਹਾਂ। ਪਹਿਲਾਂ ਮੈਂ ਕੁਛ ਹੋਰ ਕੰਮ ਕਰਨ ਲੱਗਿਆ ਸੀ, ਉਹ ਛੱਡਤਾ, ਨਹੀਂ ਗੱਲ ਬਣੀ, ਹੋਰ ਕੰਮ ਕੀਤਾ, ਉਹ ਨਹੀਂ ਗੱਲ ਬਣੀ। ਐਂ ਕੰਮ ਕਰਦੇ ਕਰਦੇ ਉਹ ਜ਼ਿੰਦਗੀ ਆਪਾਂ ਲੰਘਾ ਦਿੰਦੇ ਹਾਂ। ਜਿਹੜੇ ਸਟਰਗਲ ਦੇ ਦਿਨ ਜਾਂ ਕਮਾਈ ਦੇ ਦਿਨ ਆਪਾਂ ਐਂ ਕਰਕੇ ਵੇਸਟ ਕਰ ਦਿੰਦੇ ਹਾਂ। ਕਿਉਂਕਿ ਆਪਾਂ ਅਕਸਰ ਆਪਾਂ ਜਿਹੜੀ ਆਪਾਂ ਕਹਿੰਦੇ ਹਾਂ ਵੀ ਜਿਹੜੀ ਕਮਾਈ ਆ ਉਹ 35 ਤੋਂ 40 ਸਾਲ ਤੱਕ ਦੀ ਆਪਾਂ ਵੱਧ ਤੋਂ ਵੱਧ ਆਪਾਂ ਜਿਹੜਾ ਇੱਕ ਲਾਈਨ ਦੇ ਵਿੱਚ ਕਮਾ ਸਕਦੇ ਹਾਂ। ਉਸ ਤੋਂ ਬਾਅਦ ਤਾਂ ਇੱਕ ਉਹਦੇ ਉਹ ਕਮਾਈ ਦਾ ਵਿਆਜ ਖਾਣਾ।
ਜੇ ਤੁਸੀਂ 40 ਸਾਲ ਦਾ, 35 ਸਾਲ ਤੱਕ ਤੁਸੀਂ ਕਮਾਈ ਨਹੀਂ ਕਰ ਪਾਏ, ਤੁਸੀਂ ਵਿਆਜ ਵੀ ਕੀ ਖਾਓਗੇ? ਤੁਸੀਂ 10 ਲਾਈਨਾਂ ਬਦਲ ਲਈਆਂ, ਪਰ ਉਹ ਕਮਾਈ ਤੁਸੀਂ ਲੱਖ ਹੀ ਕਮਾਇਆ, ਤਾਂ ਉਸ ਤੋਂ ਬਾਅਦ ਤੁਸੀਂ ਕੀ ਉਹਦੇ ਵਿੱਚ ਇਨਕਮ ਕਰ ਸਕਦੇ ਹੋ, ਕੀ ਤੁਸੀਂ ਆਪਦਾ ਅੱਗੇ ਪਰਿਵਾਰ ਪੋਸ਼ਣ ਕਰ ਸਕਦੇ ਹੋ? ਤਾਂ ਸੋਚੋ, ਆਪਣੀ ਫਿਊਚਰ ਨੂੰ ਵਧੀਆ ਤਰੀਕੇ ਨਾਲ ਬਣਾਉਣਾ ਚਾਹੁੰਦੇ ਹੋ ਤਾਂ ਪਾਰਟਿਕੂਲਰ ਲਾਈਨ ਦੇ ਵਿੱਚ ਜਾ ਕੇ ਘੱਟੋ ਘੱਟ 2-3 ਸਾਲ ਉਸ ਲਾਈਨ ਦੇ ਵਿੱਚ ਮਿਹਨਤ ਕਰੋ, ਅਲੱਗ-ਅਲੱਗ ਜੌਬ ਪਰਸਨੈਲਿਟੀ ਦੇ ਨਾਲ ਕੰਮ ਕਰੋ। ਜੇ ਨਹੀਂ ਤੁਹਾਨੂੰ ਲੱਗਦਾ ਤੁਹਾਡੇ ਬੌਸ ਨਾਲ ਨਹੀਂ ਬਣਦੀ, ਤਾਂ ਚੁੱਪ ਕਰਕੇ ਰਿਜ਼ਾਈਨ ਦੇ ਕੇ ਨਵੀਂ ਕੰਪਨੀ ਵਿੱਚ ਜੁੜੋ, ਨਾ ਕਿ ਰਿਜ਼ਾਈਨ ਕਰਕੇ ਆਪਦਾ ਬਿਜ਼ਨਸ ਸ਼ੁਰੂ ਕਰੀਏ, ਉਹ ਚੀਜ਼ ਸ਼ੁਰੂ ਕਰੀਏ, ਪੈਸੇ ਕਮਾ ਲਈਏ। ਤੁਹਾਨੂੰ 1 ਮਹੀਨੇ 2 ਮਹੀਨੇ ਤੁਹਾਨੂੰ ਲਗਾਤਾਰ ਕੰਮ ਆਊਗਾ, ਪਰ 3 ਮਹੀਨੇ ਬਾਅਦ ਤੁਹਾਨੂੰ ਰੈਂਟ ਨਹੀਂ ਨਿਕਲਣਾ। ਇਹ ਮੇਰੀ ਆਪਦੀ ਖੁਦ ਦੀ ਵਰਤਿਆਈਆਂ ਹੋਈ ਗੱਲਾਂ ਨੇ। ਸੋ ਸਿਆਣੇ ਬਣੋ, ਆਪਣੀ ਜ਼ਿੰਦਗੀ ਨੂੰ ਲੈ ਕੇ ਸੀਰੀਅਸ ਹੋਵੋ ਤੇ ਆਪਣੇ ਤੋਂ ਸਿਆਣੇ ਬਣੋ। ਤੇ ਕਿਸੇ ਵੀ ਲਾਈਨ ਦੇ ਵਿੱਚ ਆਉਣਾ ਤਾਂ ਸਿੱਖ ਕੇ ਆਓ। ਜੁੜੇ ਰਹੋ ਸਾਡੇ ਨਾਲ Inder Brar channel ਦੇ ਨਾਲ। ਕੋਸ਼ਿਸ਼ ਕਰਾਂਗੇ ਅਸੀਂ ਵੀ ਤੁਹਾਨੂੰ ਨਵੇਂ ਨਵੇਂ ਆਈਡੀਆ, ਕਿਵੇਂ ਕਿਵੇਂ ਤੁਸੀਂ ਕਿਹੜੇ ਕਿਹੜੇ ਲਾਈਨ ਦੇ ਵਿੱਚ ਤੁਸੀਂ ਅੱਗੇ ਜਾ ਸਕਦੇ ਹੋ, ਕਿਹੜੇ ਕਿਹੜੇ ਤੁਸੀਂ ਜੌਬ ਦੇ ਵਿੱਚ ਪ੍ਰੋਫੈਸ਼ਨ ਜੁੜ ਸਕਦੇ ਹੋ, ਕਿਸੇ ਵੀ ਤੁਸੀਂ ਲੱਗਦਾ ਬਿਜ਼ਨਸ ਵਿੱਚ ਜੁੜ ਸਕਦੇ ਹੋ। ਆਲਰੇਡੀ ਤੁਸੀਂ 4 ਸਾਲ 5 ਸਾਲ ਤੁਸੀਂ ਕੰਮ ਦੇ ਵਿੱਚ ਲਾ ਚੁੱਕੇ ਹੋ, ਤਾਂ ਕਿਵੇਂ ਬਿਜ਼ਨਸ ਤੁਸੀਂ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ? ਇਸ ਚੈਨਲ ਤੇ, Inder Brar channel ਤੇ, Inder Brar Clips ਤੇ ਜਾਂ Inder Brar Instagram ਤੇ ਜਾਂ Inder Brar Facebook channel ਤੇ ਲਗਾਤਾਰ ਅਸੀਂ ਇਸ ਤਰੀਕੇ ਦੇ ਜਿਹੜੀ ਵੀਡੀਓਜ਼ ਪਾਉਂਦੇ ਰਵਾਂਗੇ। ਸਤਿ ਸ਼੍ਰੀ ਅਕਾਲ।